ਪੰਜਾਬ ਸਰਕਾਰ ਕਿਸੇ ਵੀ ਨਸ਼ਾ ਤਸਕਰ ਨੂੰ ਨਹੀਂ ਬਖਸ਼ ਰਹੀ, ਚਾਹੇ ਉਸ ਨਸ਼ਾ ਤਸਕਰ ਦੇ ਵੱਲੋਂ ਨਸ਼ੇ ਨੂੰ ਵੇਚ ਕੇ ਆਪਣੀਆਂ ਬਿਲਡਿੰਗਾਂ ਬਣਾਈਆਂ ਗਈਆਂ ਹੋਣ ਜਾਂ ਫਿਰ ਕਿਸੇ ਨਵੀਂ ਬਿਲਡਿੰਗ ਦੀ ਉਸਾਰੀ ਕਰ ਰਿਹਾ ਹੋਵੇ ਨਸ਼ਾ ਤਸਕਰ, ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਬਠਿੰਡਾ ਦੇ ਵਿੱਚ ਨਸ਼ਾ ਤਸਕਰ ਭਰਾਵਾਂ ਦੇ ਖਿਲਾਫ ਪੁਲਿਸ ਨੇ ਵੱਡਾ ਐਕਸ਼ਨ ਲਿਆ। ਨਸ਼ਾ ਤਸਕਰ ਸੂਰਜ ਤੇ ਨੌਂ ਦੇ ਕਰੀਬ ਨਸ਼ੇ ਦੇ ਮਾਮਲੇ ਦਰਜ ਨੇ। ਇਰਾਦਾ ਕਤਲ ਦੇ ਮਾਮਲੇ ਦੇ ਵਿੱਚ ਜੇਲ੍ਹ ਦੇ ਅੰਦਰ ਬੰਦ ਹੈ। ਦੱਸਦੇ ਕਿ ਸੂਰਜ ਦੀ ਪਤਨੀ ਦੇ ਵੱਲੋਂ ਇੱਕ ਨਜਾਇਜ਼ ਉਸਾਰੀ ਕਰਵਾਈ ਜਾ ਰਹੀ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਇਸ ਨਜਾਇਜ਼ ਉਸਾਰੀ ਤੇ ਜੇਸੀਬੀ ਚਲਾਈ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਬਠਿੰਡਾ ਬੀੜ ਤਲਾਬ ਵਿਖੇ ਨਸ਼ਾ ਤਸਕਰ ਦੇ ਘਰ ਤੇ ਪੁਲਿਸ ਨੇ ਜੇਸੀਬੀ ਚਲਾਈ ਹੈ। ਬੀੜ ਤਲਾਬ ਬਸਤੀ ਵਿੱਚ ਨਸ਼ਾ ਕਾਰੋਬਾਰ ਨਾਲ ਜੁੜੇ ਇਸ ਵਿਅਕਤੀ ਤੇ ਵੱਡੀ ਕਾਰਵਾਈ ਪੁਲਿਸ ਨੇ ਕੀਤੀ ਹੈ। ਤਸਵੀਰਾਂ 'ਚ ਵੇਖ ਸਕਦੇ ਹੋ ਕਿ ਉਸ ਦੀ ਨਵੀਂ ਉਸਾਰੀ ਨੂੰ ਕਿਸ ਤਰ੍ਹਾਂ ਤਹਿਸ ਨਹਿਸ ਕੀਤਾ ਜਾਂਦਾ ਹੈ, ਸਾਰੀ ਬਿਲਡਿੰਗ ਤੋੜ ਦਿੱਤੀ ਜਾਂਦੀ ਹੈ। ਪੁਲਿਸ ਨੇ ਵੱਡਾ ਐਕਸ਼ਨ ਇਸ ਨਸ਼ਾ ਤਸਕਰ ਦੇ ਘਰ ਤੇ ਲਿਆ ਹੈ, ਜੋ ਕਿ ਨਵਾਂ ਘਰ ਬਣਾਉਣ ਦੀ ਤਿਆਰੀ ਕਰ ਰਿਹਾ ਸੀ, ਨਵੀਂ ਉਸਾਰੀ ਕਰ ਰਿਹਾ ਸੀ। ਪੁਲਿਸ ਨੇ ਮੌਕੇ ਤੇ ਜੇਸੀਬੀ ਬੁਲਾਈ, ਜਿਸ ਤੋਂ ਬਾਅਦ ਪੁਲਿਸ ਦੇ ਸਖਤ ਸੁਰੱਖਿਆ ਪ੍ਰਬੰਧ ਹੇਠ ਇਸ ਦੀ ਨਵੀਂ ਉਸਾਰੀ ਤੇ ਜੇਸੀਬੀ ਚਲਾ ਦਿੱਤੀ ਜਾਂਦੀ ਹੈ।
ਹੁਣ ਤੱਕ ਕੀ ਕੀ ਕੋਈ ਕਾਰਵਾਈ ਹੋਈ?
ਅੱਜ ਹੀ ਜਿਹੜੀ ਇੱਥੇ ਅ, ਬਠਿੰਡਾ ਦੇ ਬੀੜ ਤਲਾਬ ਬੀੜ ਤਲਾਬ ਦੇ ਏਰੀਆ 'ਚ ਤੁਸੀਂ ਦੇਖ ਰਹੇ ਹੋ, ਇੱਕ ਸੂਰਜ ਸਿੰਘ ਸਨ of Jangir Singh, ਵਾਸੀ ਬਸਤੀ ਨੰਬਰ ਦੋ ਬੀੜ ਤਲਾਬ ਦੇ ਰਹਿਣ ਵਾਲਾ ਹੈਗਾ। ਸਾਨੂੰ ਸਿਵਲ ਪ੍ਰਸ਼ਾਸਨ ਤੋਂ ਪਤਾ ਲੱਗਿਆ ਸੀਗਾ ਕਿ ਇਹ ਜਿਹੜੀ ਜ਼ਮੀਨ ਹੈਗੀ, ਇਹ ਸਰਕਾਰੀ ਜ਼ਮੀਨ ਹੈ, they don't have any authorization over it. ਇਹ ਅ, ਜਿਹੜਾ ਸੂਰਜ ਸਿੰਘ ਹੈ, ਇਹਦੀ ਵਾਈਫ ਕੁਲਵਿੰਦਰ ਕੌਰ ਇੱਥੇ ਨਾਜਾਇਜ਼ ਉਸਾਰੀ ਕਰਾ ਰਹੀ ਸੀਗੀ ਤੇ ਸਾਨੂੰ ਐਸਡੀਐਮ ਸਾਹਿਬ ਵੱਲੋਂ police protection to demolish this construction ਲਈ ਹੈਲਪ ਦੀ ਲੈਟਰ ਆਈ ਸੀਗੀ। ਔਰ ਸਾਨੂੰ ਇਹ ਵੀ ਪਤਾ ਲੱਗਿਆ ਕਿ ਜਿਹੜਾ ਸੂਰਜ ਸਿੰਘ ਹੈ, ਇਹਦੇ ਤੇ ਨੌਂ ਐਫ ਆਈ ਆਰ ਦਰਜ ਹੈ, ਜਿਹਦੇ ਜਿਹਦੇ ਵਿੱਚ ਪੰਜ F I R N D P S Act ਦੇ ਤਹਿਤ ਹੈਗੇ, ਤਿੰਨ ਪਰਚੇ ਐਕਸਾਈਜ਼ ਐਕਟ ਦੇ ਹੈਗੇ ਔਰ ਇਹਦੇ ਤੇ ਰੀਸੈਂਟਲੀ ਇੱਕ ਪਰਚਾ ਤਿੰਨ ਸੌ ਸੱਤ, ਤਿੰਨ ਸੌ ਤਿੰਨ, ਇੱਕ ਸੌ ਛਿਆਸੀ, ਇੱਕ ਸੌ ਅੜਤਾਲੀ, ਇੱਕ ਸੌ ਉਣਤਾਲੀ ਦੇ ਤਹਿਤ ਵੀ ਦਰਜ ਹੋਇਆ, ਜਿਹਦੇ 'ਚ ਇਸ ਟਾਈਮ ਇਹ ਬਠਿੰਡਾ ਜੇਲ੍ਹ 'ਚ ਲੌਜਡ ਹੈਗਾ ਔਰ ਇਹਦੇ ਭਰਾ ਤੇ ਵੀ ਕਈ ਪਰਚੇ ਦਰਜ ਹੈਗੇ ਐਨਡੀਪੀਐਸ ਦੇ ਹੀ। ਸੋ ਇਹਨਾਂ ਦੀ ਫੈਮਿਲੀ ਨਸ਼ਾ ਤਸਕਰੀ 'ਚ ਕਾਫੀ ਬੁਰੀ ਤਰ੍ਹਾਂ ਅ, ਅ, ਲਿਪਤ ਹੈਗੀ ਹੈ। ਇਹਦੇ ਤਹਿਤ ਹੀ ਸੀਐਮ ਸਾਹਿਬ ਨੇ ਜਿਹੜਾ ਯੁੱਧ ਨਸ਼ੇ ਵਿਰੁੱਧ ਦੀ ਅ, ਇੱਕ ਸ਼ੁਰੂ ਕੀਤੀ ਗਈ ਹੈ ਉਹਨਾਂ ਵੱਲੋਂ, ਉਹਦੇ ਤਹਿਤ ਹੀ ਤੁਹਾਨੂੰ ਪਤਾ ਹੈ ਕਿ ਦੋ ਤਿੰਨ ਦਿਨ ਪਹਿਲਾਂ ਵੀ ਅਸੀਂ ਬੀੜ ਤਲਾਬ 'ਚ ਇੱਕ ਕਾਸੋ ਆਪਰੇਸ਼ਨ ਕੀਤਾ ਸੀਗਾ। ਉਦੋਂ ਵੀ ਸਾਨੂੰ ਕਾਫੀ ਲੋਕਲ ਪਬਲਿਕ ਨੇ ਦੱਸਿਆ ਕਿ ਇਹਨਾਂ ਦੀ ਫੈਮਿਲੀ ਕਾਫੀ ਇਸ ਕੰਮ 'ਚ ਲੱਗੀ ਹੋਈ ਹੈ। ਸੋ ਅਸੀਂ ਸਿਵਲ ਪ੍ਰਸ਼ਾਸਨ ਔਰ ਪੁਲਿਸ ਇੱਕ ਇੱਕ ਇਕੱਠੇ ਹੋ ਕੇ, ਅੱਜ ਮੇਰੇ ਨਾਲ ਐਸਡੀਐਮ ਸਾਹਿਬ ਵੀ ਆਏ ਹੈ, ਅਸੀਂ ਆਪ ਖੜੇ ਹੋ ਕੇ ਇਹਨਾਂ ਦਾ ਡਿਮੋਲਿਸ਼ ਕਰਾ ਰਹੇ ਹਾਂ, ਜੋ ਜੋ ਇਸ ਜ਼ਮੀਨ ਤੇ ਇਹਨਾਂ ਦੀ ਕੋਈ ਅਥਾਰਟੀ ਵੀ ਨਹੀਂ ਹੈ।
ਮੈਮ, ਇਹ ਦੋਨੇ ਭਰਾਵਾਂ ਦੀ ਹੈ ਜਾਂ ਇਕੱਲੇ?
ਨਹੀਂ ਜੀ, ਇਹ ਜੋ ਪਤਾ ਲੱਗਿਆ, ਪਹਿਲੀ ਗੱਲ ਤਾਂ ਇਹਦੀ ਹੈ ਹੀ ਨਹੀਂ, ਇਹਦੀ ਵਾਈਫ ਇੱਥੇ ਉਸਾਰੀ ਕਰਾ ਰਹੀ ਸੀਗੀ। ਤੋਂ ਸਾਨੂੰ ਐਸਡੀਐਮ ਸਾਹਿਬ ਵੱਲੋਂ ਲੈਟਰ ਆਈ ਸੀਗੀ ਕਿ ਇਹ ਸਰਕਾਰੀ ਜ਼ਮੀਨ ਤੇ ਅਨਆਥੋਰਾਈਜ਼ਡ ਕੰਸਟਰਕਸ਼ਨ ਕਰਾ ਰਹੇ ਹੈ। ਉਹਨੂੰ ਅਸੀਂ ਡਿਮੋਲਿਸ਼ ਕਰਾਉਣ ਲਈ ਪੁਲਿਸ ਦੀ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਸਪੋਰਟ ਦਿੱਤੀ ਹੈ।
ਬਠਿੰਡਾ ਪੁਲਿਸ ਵੱਲੋਂ ਪਹਿਲੀ ਕਾਰਵਾਈ ਹੈ, ਇਸ ਤੋਂ ਬਾਅਦ ਵੀ ਕੋਈ ਐਕਸ਼ਨ ਹੈ ਜੀ ਅੱਗੇ ਕੋਈ ਬਿਲਡਿੰਗ ਦਾ ਲੈ ਕੇ?
ਅਸੀਂ ਜੀ ਐਦਾਂ ਦੇ ਪਬਲਿਕ ਦੇ ਇਨਪੁਟ ਤੇ ਤੇ ਆਪਣੀ ਵਰਕ ਕਰਦੇ ਹੋਏ ਬਹੁਤ ਸਾਰੇ ਐਦਾਂ ਦੇ ਏਰੀਆਜ਼ ਆਇਡੈਂਟੀਫਾਈ ਕੀਤੇ ਹੈ ਜਿਹੜੇ ਨਸ਼ਾ ਤਸਕਰਾਂ ਅ, ਦਾ ਸਾਨੂੰ ਲੱਗਦਾ ਹੈ ਕਿ ਉਹਨਾਂ ਨੇ ਨਸ਼ੇ ਦੀ ਡਰੱਗ ਮਨੀ ਤੋਂ ਇਹ ਉਸਾਰੀਆਂ ਕੀਤੀ ਹੋਣ। ਉਹਦੀ ਅਸੀਂ ਡੀਸੀ ਸਾਹਿਬ ਨਾਲ ਮਿਲ ਕੇ ਐਜ਼ ਪਰ ਲਾਅ ਵੈਰੀਫਾਈ ਕਰ ਰਹੇ ਹਾਂ ਤੇ ਜਲਦ ਉਹਨਾਂ ਤੇ ਵੀ ਅਸੀਂ ਇਹ ਸ਼ਿਕੰਜਾ ਕਸਾਂਗੇ।
ਇਹ ਹੌਟਸਪੌਟ ਏਰੀਆ ਜੀ, ਇਸ ਦੇ ਵਿੱਚ ਹੋਰ ਵੀ ਬਹੁਤ ਸਾਰੇ ਐਸੇ ਘਰ ਨੇ ਜਿਹੜੇ ਨਸ਼ੇ ਦਾ ਵਪਾਰ ਲਗਾਤਾਰ ਕਰ ਰਹੇ ਨੇ।
ਹਾਂਜੀ, ਇਹ ਅ, ਤੁਸੀਂ ਠੀਕ ਕਿਹਾ ਜੀ, ਇਹ ਸਾਡਾ ਆਇਡੈਂਟੀਫਾਈਡ ਹੌਟ ਸਪੌਟ ਹੈ, ਬਟ ਕਿਉਂਕਿ ਸਾਨੂੰ ਪਤਾ ਲੱਗਿਆ ਸੀ ਕਿ ਬਲੇਟੈਂਟਲੀ ਹੀ ਇਹਨਾਂ ਨੇ ਇਲੀਗਲ ਕੰਮ ਕੀਤਾ, ਇਸ ਕਰਕੇ ਅੱਜ ਅਸੀਂ ਇਹਨਾਂ ਦਾ ਇਹ ਜਿਹੜੀ ਕੰਸਟਰਕਸ਼ਨ ਉਹਨੂੰ ਢਾਣ ਲਈ ਆਏ ਹਾਂ।
ਇਸ ਤੋਂ ਇਲਾਵਾ ਹੋਰ ਵੀ ਅੱਜ ਕੋਈ ਜਗ੍ਹਾ ਹੈਗੀ?
ਨਹੀਂ ਜੀ, ਅੱਜ ਅਸੀਂ ਇਹਦੇ ਤੇ ਹੀ ਕੰਮ ਕਰ ਰਹੇ ਹਾਂ, ਪਰ ਅ, ਅਸੀਂ ਕਾਫੀ ਹੋਰ ਐਦਾਂ ਦੇ ਪ੍ਰਾਪਰਟੀਆਂ ਆਇਡੈਂਟੀਫਾਈ ਕਰ ਰਹੇ ਹਾਂ ਜਿਨ੍ਹਾਂ 'ਚ ਜੋ ਵੀ ਸਾਨੂੰ ਇਲੀਗਲ ਮਿਲੇਗਾ, ਅਸੀਂ ਉਹਦੇ ਤੇ ਕਾਰਵਾਈ ਕਰਾਂਗੇ।
Thank you.